ਦੋਸਤੋ, ਆ ਜਿਹੜਾ ਪੈਰਾਲਾਈਜ਼ ਹੋਇਆ, ਇੱਕ ਸੱਚੀ ਕਹਾਣੀ ਮੇਰੀ, ਬਿਲਕੁਲ ਸੱਚੀ ਕਹਾਣੀ। ਮੈਂ ਇੱਕ ਮੇਰਾ ਦੋਸਤ ਅੱਜ ਤੋਂ ਪੱਚੀ ਸਾਲ ਪਹਿਲਾਂ ਅਸੀਂ ਨੈਣਾ ਦੇਵੀ ਗਏ ਗਏ ਸੀ। ਨੈਣਾ ਦੇਵੀ ਤੋਂ ਬਾਲੰਗਨਾ ਚਲੇ ਗਿਆ। ਬਾਲੰਗਨਾ ਜਦ ਦਰਿਆ ਟੱਪ ਗਏ ਅਸੀਂ, ਡੈਮ, ਅਤੇ ਇੱਕ ਸਾਨੂੰ ਫਕੀਰ ਮਿਲਿਆ ਸੀ। ਉਹ ਕਹਿੰਦਾ ਪੰਜ ਰੁਪਏ ਦੇ ਦੇ ਮੈਨੂੰ ਕਹਿੰਦਾ। ਮੈਂ ਕੱਢ ਕੇ ਦੇਣ ਲੱਗਿਆ, ਜੇਬ 'ਚ ਹੱਥ ਪਾਇਆ, ਕੱਢ ਕੇ ਫੜਾਉਣ ਲੱਗਿਆ ਉਹਨੂੰ ਫਕੀਰ ਨੂੰ। ਉਹ ਮੈਨੂੰ ਜਿਹੜਾ ਮੇਰੇ ਨਾਲ ਦਾ ਦੋਸਤ ਸੀ ਉਹਨੇ ਦੇਣ ਦਿੱਤੇ। ਫਿਰ ਦੂਜੀ ਵਾਰ ਉਹਨੇ ਫੜ ਕੇ ਜੇਬ 'ਚ ਪਾ ਲਏ ਮੇਰੇ। ਉਹ ਫਕੀਰ ਗੁੱਸੇ 'ਚ ਆ ਗਿਆ। ਉਸ ਤੋਂ ਬਾਅਦ ਕੀ ਹੋਇਆ, ਮੈਂ ਆਪਣੇ ਦੋਸਤ ਨੂੰ ਕਿਹਾ, ਮੈਂ ਕਿਹਾ ਨਹੀਂ ਯਾਰ ਦੇ ਦਿੰਦੇ ਹਾਂ। ਮੈਂ ਦੂਜੇ ਵਾਰ ਫਿਰ ਫੜਾਏ, ਉਹਨੇ ਫਿਰ ਫੜੇ, ਖੋਹ ਕੇ ਮੇਰੇ ਜੇਬ 'ਚ ਪਾ ਤੇ ਪੰਜ ਰੁਪਈਏ। ਤੀਜੀ ਵਾਰ ਫਿਰ ਇੱਦਾਂ ਹੀ ਹੋਇਆ। ਜਦ ਤੀਜੀ ਵਾਰ ਹੋਇਆ, ਉਹ ਫਕੀਰ ਗੁੱਸੇ 'ਚ ਇੰਨਾ ਆਇਆ ਬਹੁਤ ਜ਼ਿਆਦਾ। ਉਹਨੂੰ ਕੀ ਕਹਿੰਦਾ, ਕਹਿੰਦਾ ਓਏ ਤੇਰੇ ਕੀੜੇ ਪੈਣਗੇ। ਉਹ ਫਕੀਰ ਬੋਲਣ ਲੱਗਿਆ ਮੈਨੂੰ, ਕਹਿੰਦਾ ਕਹਿੰਦਾ ਦੇਣੇ ਉਹਨੇ ਕਿਹਾ ਤੂੰ ਦੇਣੇ ਆ। ਮੈਂ ਕਿਹਾ ਮੈਂ ਤਾਂ ਦੇ ਰਿਹਾ, ਇਹ ਨਹੀਂ ਦੇਣ ਲੱਗਿਆ। ਕਹਿੰਦਾ ਜਾ ਤੂੰ ਮੰਗਿਆ ਕਿਸੇ ਟਾਈਮ 'ਚ। ਉਹੀ ਕੰਮ ਹੋਇਆ। ਅੱਜ ਦੋ ਸਾਲ ਦੇ ਗੇੜ ਹੋ ਗਏ ਪੈਰਾਲਾਈਜ਼ ਹੋਏ ਨੂੰ, ਇੱਕ ਬਾਂਹ ਇੱਕ ਲੱਤ ਖੜ੍ਹੀ ਆ। ਪਤਾ ਨਹੀਂ ਰੱਬ ਕਿਵੇਂ ਸਾਰੀ ਜਾਂਦਾ, ਕਿਵੇਂ ਨਹੀਂ ਸਾਰੀ ਜਾਂਦਾ। ਬਾਕੀ ਵੀਡੀਓ ਤੁਹਾਨੂੰ ਕੱਲ੍ਹ ਨੂੰ ਪਾਊਂਗਾ।